ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਸਵੇਰੇ ਗਿਆਰਾਂ ਵਜੇ ਆਉਂਦੀ ਹੈ। ਲਓ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਕੋਟਰਾਈ ਦੇ ਸੂਟ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਰਾਮਟੈਕਸ ਦੇ ਕੋਟਰਾਈ ਦੇ ਸੂਟ ਦਿਖਾਵਾਂਗੇ ਤੇ ਉਸ ਤੋਂ ਬਾਅਦ ਏਕੇ ਟੈਕਸ ਦੇ ਸੂਟ ਦਿਖਾਵਾਂਗੇ। ਲਓ ਜੀ, ਪਹਿਲਾ ਸੂਟ ਦੇਖੋ, ਇਹ ਹੈਗੀ ਹੈ ਰਾਮਟੈਕਸ ਦੀ ਕੋਟਰਾਈਜ਼, ਬਹੁਤ ਖੂਬਸੂਰਤ ਕੋਟਰਾਈਜ਼। ਲਓ ਲਓ ਜੀ, ਬਹੁਤ ਪਿਆਰਾ ਸੂਟ ਹੈ। ਸਾਰਾ ਸੂਟ ਹੈ ਜਿਹੜਾ ਉਹਦੇ ਉੱਪਰ ਵਰਕ ਰਹੂਗਾ। ਲਓ, ਪਹਿਲਾਂ ਨੈਕ ਦੇਖੋ। ਨੈਕ ਦੇ ਉੱਪਰ ਜੋ ਵੀ ਦਿਖ ਰਿਹਾ ਤੁਹਾਨੂੰ, ਇਹ ਚ ਪ੍ਰਿੰਟ ਕੁਝ ਵੀ ਨਹੀਂ ਹੈਗਾ, ਇਹ ਸਾਰੇ ਚ ਵਰਕ ਮਿਲੂਗਾ। ਨੇੜੇ ਕਰਕੇ ਦਿਖਾ ਦਿਓ। ਬਹੁਤ ਹੀ ਪਿਆਰਾ ਜਿਹਾ ਵਰਕ ਮਿਲੂਗਾ ਔਰ ਨੀਚੇ ਘੇਰਾ ਆ ਗਿਆ, ਘੇਰੇ ਤੇ ਫਿਰ ਤੁਹਾਨੂੰ ਇਹ ਵਾਲਾ ਵਰਕ ਮਿਲਣਾ, ਠੀਕ ਹੈ। ਤੇ ਵਰਕ ਹੈ ਨਾ ਜਿਹੜਾ, ਇਹ ਇੱਕ ਫਲਾਵਰ ਹੈ, ਨਾ ਕਿ ਇੱਕ ਬੇਲ। ਤੇ ਇਹਦਾ ਤੁਸੀਂ ਘੇਰਾ ਵਧਾ ਵੀ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਘੇਰਾ ਇੰਨਾ ਹੀ ਰੱਖਣਾ। ਤੇ ਘੇਰਾ ਛੱਬੀ, ਸਤਾਈ, ਅਠਾਈ ਤੱਕ ਤੁਹਾਡਾ ਆਰਾਮ ਨਾਲ ਚਲਿਆ ਜਾਊਗਾ, ਕਿਉਂਕਿ ਰਾਮਟੈਕਸ ਦਾ ਜਿਹੜਾ ਘੇਰਾ ਹੁੰਦਾ ਸੂਟਾਂ ਦਾ, ਉਹ ਕਾਫੀ ਜ਼ਿਆਦਾ ਪੱਚੀ ਛੱਬੀ ਤਾਂ ਹੁੰਦਾ ਹੀ ਹੈ। ਫਿਰ ਵੀ ਆਪਾਂ ਇੱਕ ਵਾਰੀ ਨਾਪ ਲੈਂਦੇ ਹਾਂ, ਸ਼ੱਕ ਕੱਢ ਦਿੰਦੇ ਹਾਂ। ਲਓ ਜੀ, ਇੱਥੋਂ ਲੈ ਕੇ ਇੱਥੇ ਤੱਕ ਜਿਹੜਾ ਹੈਗਾ ਪੱਚੀ ਹੈ ਐਂਡ ਟੂ ਐਂਡ, ਤੇ ਤੁਸੀਂ ਆਰਾਮ ਦੇ ਨਾਲ ਇਹਨੂੰ ਸਤਾਈ ਅਠਾਈ ਤੱਕ ਲਿਜਾ ਸਕਦੇ ਹੋ, ਠੀਕ ਹੈ ਜੀ।
ਹੂੰ ਪੱਚੀ।
ਇਹ ਇੱਕ ਫਲਾਵਰ ਬਣਿਆ ਹੋਇਆ, ਬੇਲ ਨਹੀਂ ਹੈਗੀ।
ਹੂੰ
ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਵਰਕ ਹੈ। ਔਰ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਲੇਸਸ ਇਨਸਰਟ ਕਰੀਆਂ, ਇੱਕ ਲੇਸ ਇਹ ਵਾਲੀ ਇਨਸਰਟ ਕੀਤੀ ਹੋਈ ਹੈ ਵਿੱਚ, ਉਸ ਤੋਂ ਬਾਅਦ ਨੀਚੇ ਫਿਰ ਪਿਆਰੀ ਜਿਹੀ ਲੇਸ ਲੱਗੀ ਹੋਈ ਹੈ। ਰਾਮਟੈਕਸ ਦੇ ਸੂਟਾਂ ਦੀ ਇਹ ਖਾਸੀਅਤ ਹੈ ਕਿ ਇਹਦੇ ਵਿੱਚ ਲੇਸਸ ਬਹੁਤ ਹੁੰਦੀਆਂ ਨੇ, ਤੁਹਾਡਾ ਇਹਦੇ ਤੇ ਖਰਚ ਨਹੀਂ ਹੁੰਦਾ, ਕਿਉਂਕਿ ਲੇਸਸ ਤਾਂ ਇਹ ਤੇ ਲਾਉਣੀਆਂ ਪੈਂਦੀਆਂ ਹੀ ਨਹੀਂ, ਪਹਿਲਾਂ ਹੀ ਆਟੋਮੈਟਿਕਲੀ ਲੱਗੀਆਂ ਹੁੰਦੀਆਂ ਨੇ। ਔਰ ਜਿਹੜੀ ਕੋਟਰਾਈਜ਼ ਹੈਗੀ ਹੈ, ਬਹੁਤ ਜ਼ਿਆਦਾ ਪਿਆਰੀ ਹੈ। ਤੇ ਹੁਣ ਮੈਂ ਤੁਹਾਨੂੰ ਹੋਰ ਵਰਕ ਦਿਖਾਦਾ ਇਹਦਾ। ਇਹ ਵਰਕ ਹੈਗਾ ਜੀ ਇਹਦਾ ਬਾਜੂ ਦਾ ਵਰਕ। ਆਮ ਕਰਕੇ ਜਿਹੜੇ ਰੈਡੀਮੇਡ ਸੂਟ ਆਉਂਦੇ ਨੇ ਨਾ, ਉਹਨਾਂ ਦੇ ਬਾਜੂ ਤੇ ਕਦੇ ਵਰਕ ਨਹੀਂ ਹੁੰਦਾ। ਮੈਨੂੰ ਉਮੀਦ ਨਹੀਂ ਸੀਗੀ, ਪਰ ਮੈਂ ਦੇਖ ਲਿਆ ਇਹਦਾ ਵਰਕ ਤੇ ਪਹਿਲੀ ਵਾਰ ਦੇਖਿਆ ਕਿ ਰੈਡੀਮੇਡ ਸੂਟਾਂ ਤੇ ਵੀ ਤੁਹਾਨੂੰ ਇਸ ਤਰ੍ਹਾਂ ਬਾਜੂ ਦਾ ਵਰਕ ਰਾਮਟੈਕਸ ਦੇ ਸੂਟਾਂ ਦੇ ਮਿਲ ਰਿਹਾ। ਬਹੁਤ ਪਿਆਰਾ ਜਿਹਾ ਵਰਕ, ਉਦਾਂ ਹੀ ਲੇਸਸ ਇਨਸਰਟ ਕਰੀਆਂ ਹੋਈਆਂ। ਜਦੋਂ ਸੂਟ ਪਾਉਂਗੇ ਤੇ ਗਹਿਣੇ ਵਰਗਾ ਸੂਟ ਲੱਗੂਗਾ, ਇੰਨਾ ਕੁ ਸੋਹਣਾ ਸੂਟ ਹੈ ਜੀ ਇਹ, ਠੀਕ ਹੈ ਜੀ। ਲਓ, ਤੇ ਮੈਂ ਤੁਹਾਨੂੰ ਇਹ ਨਾਪ ਕੇ ਦੱਸਾਂ ਕਿੰਨਾ ਹੈਗਾ ਕੱਪੜਾ। ਢਾਈ ਤੋਂ ਜ਼ਿਆਦਾ ਹੋਊਗੀ, ਤਿੰਨ ਤੋਂ ਥੋੜੀ ਘੱਟ ਹੋਊਗੀ, ਢਾਈ ਤੋਂ ਜ਼ਿਆਦਾ, ਠੀਕ ਹੈ, ਕਿਉਂਕਿ ਇਹਦੇ 'ਚ ਨਾ ਕੱਪੜਾ ਖੁੱਲ੍ਹਾ ਹੀ ਹੁੰਦਾ ਜ਼ਿਆਦਾ। ਤੇ ਆਹ ਲਓ ਜੀ ਇਹਦੀ ਸਲਵਾਰ, ਸਲਵਾਰ ਹੈਗੀ ਹੈ ਲਗਜ਼ਰੀ ਪਸ਼ਮੀਨਾ ਰਾਮਟੈਕਸ ਦਾ, ਜਿਹਨੂੰ ਅਸੀਂ ਰਾਮਟੈਕਸ ਦਾ ਸਿਲਕ ਪਸ਼ਮੀਨਾ ਕਹਿੰਦੇ ਆ। ਔਰ ਐਡਾ ਸੋਹਣਾ ਪਸ਼ਮੀਨਾ ਹੈ ਨਾ ਜੀ, ਇਹ ਸ਼ਾਈਨ ਕਰਦੀ ਹੈ ਸਲਵਾਰ, ਬਹੁਤ ਹੀ ਪਿਆਰਾ ਜਿਹਾ। ਤੇ ਲਓ ਹੁਣ ਮੈਂ ਸਲਵਾਰ ਵੀ ਨਾਪ ਲਾਂ ਕਿੰਨੀ ਹੋਊਗੀ। ਜੀ ਸਲਵਾਰ ਹੈਗੀ ਹੈ ਤਿੰਨ ਮੀਟਰ ਤੇ ਜਿਹੜੀ ਸ਼ਰਟ ਹੈਗੀ ਹੈ, ਸਲਵਾਰ ਤਿੰਨ ਤੋਂ ਵੀ ਪਲੱਸ ਹੀ ਹੈ, ਤੇ ਜਿਹੜੀ ਸ਼ਰਟ ਹੈਗੀ ਆ ਉਹ ਢਾਈ ਮੀਟਰ ਪਲੱਸ ਹੈ ਤੇ ਤਿੰਨ ਤੋਂ ਘੱਟ ਹੈ। ਠੀਕ ਹੈ ਜੀ। ਲਓ ਇੰਨਾ ਸਾਰਾ ਕੱਪੜਾ ਰਾਮਟੈਕਸ ਨੇ ਆਪਾਂ ਨੂੰ ਦਿੱਤਾ ਹੈ ਵਾਧੂ ਸਾਰਾ। ਤੇ ਹੁਣ ਆਪਾਂ ਨੂੰ ਢਾਈ ਮੀਟਰ ਦਾ ਚਨੋਨ ਦਾ ਮਿਲੂਗਾ ਦੁਪੱਟਾ, ਔਰ ਦੁਪੱਟੇ ਤੇ ਜੋ ਵੀ ਤੁਹਾਨੂੰ ਦਿਖੂਗਾ ਉਹ ਵਰਕ ਹੀ ਦਿਖੂਗਾ ਸਾਰਾ। ਇਹਦੇ ਵਿੱਚ ਵੀ ਕੋਈ ਪ੍ਰਿੰਟ ਨਹੀਂ ਆ, ਸਾਰਾ ਵਰਕ ਦੇ ਫਲਾਵਰਸ। ਬੇਲ ਪਈ ਹੋਈ ਹੈ ਦੋਨਾਂ ਕੰਨੀਆਂ ਤੇ, ਤੇ ਵਿੱਚ ਫੇਰ ਤੁਹਾਨੂੰ ਵਰਕ ਦੇ ਫਲਾਵਰ ਮਿਲਣਗੇ।
ਇਹ ਵੀ
ਤੇ ਲਓ ਜੀ ਸਾਰਾ ਦੁਪੱਟਾ ਜਿਹੜਾ ਵਰਕ ਨਾਲ ਭਰਿਆ ਹੋਇਆ, ਜਦੋਂ ਪਾਉਂਗੇ ਤੇ ਬਹਿ ਜਾ ਬਹਿ ਜਾ ਕਰੂਗਾ। ਲਓ ਚਨੋਨ ਦਾ ਦੁਪੱਟਾ ਢਾਈ ਮੀਟਰ ਪਲੱਸ ਲੇਸ ਲੱਗੀ ਹੋਈ ਫੋਰ ਸਾਈਡ। ਠੀਕ ਹੈ ਜੀ। ਆ ਲਓ ਇਹ ਹੈਗੀ ਇਹਦੀ ਫੋਰ ਸਾਈਡ ਲੇਸ ਤੇ ਇਹ ਹੈਗਾ ਕੰਨੀਆਂ ਤੇ ਬੜਾ ਸਫਾਈ ਦਾ work. Black Z black colour ਹੈਗਾ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸਤਾਈ ਸੌ ਪਚੱਤਰ, two double seven five. Shipping ਬਿਲਕੁਲ ਫ੍ਰੀ ਹੋਊਗੀ,
ਇਹ ਲੈ।
ਕੋਈ ਗੱਲ ਨਹੀਂ। ਲਓ ਜੀ ਨੈਕਸਟ ਦੇਖੋ, ਹੁਣ ਆਪਾਂ ਨੂੰ ਮੈਨੂੰ ਲੱਗਦਾ ਬਹੁਤ ਜ਼ਿਆਦਾ ਖਲਾਰਾ ਪਾਉਣ ਦੀ ਲੋੜ ਨਹੀਂ। ਇਹ ਹੈਗਾ peacock shade, exact peacock shade. ਤੁਸੀਂ ਇਦਾਂ ਦੇਖੋ ਇਹਨੂੰ, ਬਹੁਤ ਸੋਹਣੀ ਕੋਟਰਾਈਜ਼ ਆਊਗੀ।
ਸਹੀ ਰੰਗ, ਸਹੀ ਰੰਗ ਆ ਗਿਆ ਬਸ।
ਰਾਮਟੈਕਸ ਦੀ ਕੋਟਰਾਈਜ਼ ਤੇ ਤੁਸੀਂ ਸ਼ੱਕ ਕਰ ਹੀ ਨਹੀਂ ਸਕਦੇ, ਬਹੁਤ ਹੀ ਪਿਆਰੀ ਜੀ ਕੋਟਰਾਈਜ਼ ਆਊਗੀ। ਔਰ ਹੁਣ ਭੈਣਾਂ ਦੇ ਸਵਾਲ ਹੁੰਦੇ ਆ ਕਿ ਲਾਈਨਿੰਗ ਲੱਗੂਗੀ ਕਿ ਨਹੀਂ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਇਹ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਬੇਸ਼ੱਕ ਬਿਨਾਂ ਲਾਈਨਿੰਗ ਤੋਂ ਬਣਾਓ, ਜੇ ਤੁਸੀਂ ਲਾਉਣੀ ਹੈ ਲਾਈਨਿੰਗ ਲਾ ਸਕਦੇ ਹੋ।
ਹੂੰ
ਇਹ ਲਓ ਜੀ, ਤੇ ਕੱਪੜਾ ਉਹੀ ਖੁੱਲਾ ਡੁੱਲਾ, ਇਹ ਮਿਲੂਗਾ ਜੀ ਨਾਲ ਦੁਪੱਟਾ ਤੇ ਪ੍ਰਾਈਸ ਰਹੂਗੀ ਸਤਾਈ ਸੌ ਪਚੱਤਰ। ਅਗਲਾ ਹੈਗਾ ਮਹਿਰੂਨ ਕਲਰ। ਲਓ ਜੀ ਇਹ ਵਾਲਾ ਕਲਰ ਬਹੁਤ ਸੋਹਣਾ ਜਿਹਾ ਮਹਿਰੂਨ ਕਲਰ ਹੈਗਾ ਤੇ ਸੋਹਣਾ ਜਿਹਾ ਦੁਪੱਟੇ ਨਾਲ।
ਹੂੰ
ਠੀਕ ਹੈ ਜੀ। ਰਾਮਟੈਕਸ ਨਹੀਂ, ਸੌਰੀ ਮੈਂ ਬਾਰ-ਬਾਰ ਰਾਮਟੈਕਸ ਕਹਿ ਰਹੀ ਹਾਂ ਤੁਹਾਨੂੰ, ਆਰਟੈਕਸ, ਆਰਟੈਕਸ ਤੇ ਰਾਮਟੈਕਸ ਦੇ ਲਗਭਗ ਸੇਮ ਹੀ ਹੁੰਦੇ ਨੇ ਸਟੱਫ ਤੇ ਸੇਮ ਹੀ ਉਦਾਂ ਹੀ ਕੱਪੜਾ ਹੁੰਦਾ ਹੈ, ਖੁੱਲਾ ਡੁੱਲਾ ਕੱਪੜਾ ਹੀ ਆਰਟੈਕਸ ਦੇ ਵਿੱਚ ਹੁੰਦਾ। One and the same thing Artex brand. ਲਓ ਜੀ mustard colour, exact mustard colour, ਬਹੁਤ ਹੀ ਪਿਆਰਾ ਜਿਹਾ।
ਹੂੰ
ਠੀਕ ਹੈ, ਘੇਰੇ ਤੇ ਵਰਕ, ਬਾਜੂ ਤੇ ਵਰਕ ਔਰ ਨੈਕ ਤੇ ਵਰਕ ਔਰ ਸਾਰੇ ਦੁਪੱਟੇ ਤੇ ਵਰਕ। ਤੁਸੀਂ ਕਿਸੇ ਵੀ ਫੰਕਸ਼ਨ ਵਗੈਰਾ ਤੇ ਜਾਣਾ, ਇਸ ਤਰ੍ਹਾਂ ਦੇ ਸੂਟ ਪਾ ਕੇ ਰਾਤ ਨੂੰ ਇੱਕ ਤਾਂ ਠੰਡ ਨਹੀਂ ਲੱਗਦੀ ਤੇ ਪਾਏ ਵੀ ਬਹੁਤ ਸੋਹਣੇ ਲੱਗਦੇ ਨੇ ਤੇ ਸਾਲੋਂ ਸਾਲ ਚੱਲਦੇ ਨੇ ਜੀ। ਜਿੰਨਾ ਚਿਰ ਪਾਉਣੇ ਆ ਤੁਸੀਂ ਪੂਰੇ ਟੌਰ ਨਾਲ ਪਾਇਓ ਇਹਨੂੰ, ਕਿਉਂਕਿ ਇਹਦਾ ਨਾ ਤਾਂ ਰੰਗ ਫੇਡ ਹੋਵੇ ਨਾ ਇਹਨੂੰ ਹੋਰ ਕੋਈ ਬੁਰ ਆਉਣ ਦੀ ਪ੍ਰੋਬਲਮ ਹੈ, ਕੁਛ ਨਹੀਂ ਹੈਗਾ। ਤੇ ਪ੍ਰਾਈਸ ਹੈਗੀ ਸਤਾਈ ਸੌ ਪਚੱਤਰ। ਇਹ ਸੀ ਚਾਰ ਸੂਟ ਆਪਣੇ ਆਰਟੈਕਸ ਬ੍ਰਾਂਡ ਦੇ। ਤੇ ਹੁਣ ਦਿਖਾਵਾਂਗੇ ਏਕੇ ਟੈਕਸ।
ਦੇਖੋ, ਕੱਪੜਾ ਇਹ ਵੀ ਮਾੜਾ ਨਹੀਂ ਹੈ, ਬਹੁਤ ਵਧੀਆ ਹੁੰਦਾ ਕੱਪੜਾ, ਠੀਕ ਹੈ ਜੀ। ਤੇ ਪ੍ਰੋਬਲਮ ਇਹਦੇ 'ਚ ਵੀ ਕੋਈ ਨਹੀਂ ਹੈ ਨਾ, ਏਕੇ ਟੈਕਸ ਵਿੱਚ ਵੀ। ਬਸ ਇਹਦਾ ਇਹ ਹੈ ਕਿ ਇਹਦੇ 'ਚ ਥੋੜੇ ਜਿਹੇ ਰੇਟ ਆ ਜਿਹੜੇ ਘੱਟ ਹੁੰਦੇ ਨੇ, ਉਹਦੇ 'ਚ ਰੇਟ ਥੋੜੇ ਹਾਈ ਹੁੰਦੇ ਨੇ, ਠੀਕ ਹੈ। ਆ ਲਓ ਜੀ, ਇਹ ਹੈਗਾ ਕੋਟਰਾਈਜ਼ ਦਾ ਏਕੇ ਟੈਕਸ ਦਾ ਸੂਟ, ਠੀਕ ਹੈ ਜੀ। ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਦੋਨੋਂ ਟੈਕਸ ਨੂੰ ਨਾਲ ਹੀ ਨਾਲ ਲੈ ਕੇ ਚੱਲਾਂਗੇ। ਆ ਲਓ, ਇਹ ਹੈਗੀ ਨੈਗੇਟਿਵ ਪ੍ਰਿੰਟ ਦੀ ਸਲਵਾਰ।
ਆਹ। ਹੂੰ।
ਤੇ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਕਿ ਪ੍ਰਿੰਟਿੰਗ ਹੈ ਜਿਹੜੀ ਸਲਵਾਰ ਦੇ ਵਿੱਚ ਬਹੁਤ ਆ ਰਹੀ ਹੈ। ਪਹਿਲਾਂ ਕੱਲਾ ਨੈਗੇਟਿਵ ਪ੍ਰਿੰਟ ਆਉਂਦਾ ਸੀ ਔਰ ਹੁਣ ਇਹਦੇ ਵਿੱਚ ਛੋਟੀ ਛੋਟੀ ਬੂਟੀ ਹੋਰ ਵੀ ਐਡ ਹੋ ਗਈ ਹੈ, ਠੀਕ ਹੈ ਜੀ।
ਹੂੰ।
ਇਹ ਹੈਗਾ ਸੂਟ, ਸਿੰਗਲ ਸੂਟ ਮਿਲੂਗਾ ਇਹ ਤੁਹਾਨੂੰ। ਪ੍ਰਾਈਸ ਹੋਊਗੀ ਇੱਕ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਫ੍ਰੀ। ਅਗਲਾ ਦੇਖੋ, ਗ੍ਰੇ ਕਲਰ। ਇਹ ਲਓ ਜੀ, ਇਹ ਹੈ ਆਪਣਾ ਗ੍ਰੇ ਕਲਰ ਕੋਟਰਾਈਜ਼ ਏਕੇ ਟੈਕਸ ਦੀ। ਬਹੁਤ ਪਿਆਰੇ ਸੂਟ ਨੇ ਜੀ, ਕੋਟਰਾਈਜ਼ ਬਹੁਤ ਵਧੀਆ, ਲਗਜ਼ਰੀ ਕੋਟਰਾਈਜ਼ ਹੈ ਜੀ ਇਹ। ਏਕੇ ਟੈਕਸ ਦੀ ਲਗਜ਼ਰੀ ਕੋਟਰਾਈਜ਼ ਬਹੁਤ ਸੋਹਣੀ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ।
ਹੂੰ।
ਗ੍ਰੇ ਕਲਰ ਦੇ ਦੋ ਸੂਟ ਹੈ, ਇਹਦੇ ਨਾਲ ਦਾ ਤੁਸੀਂ ਪਹਿਲਾਂ ਹੁਣੇ ਮੈਂ ਤੁਹਾਨੂੰ ਦਿਖਾਇਆ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ।
ਹੂੰ। ਹੂੰ।
ਔਰ ਇਹ ਵਾਲੇ ਸੂਟ ਆ ਜਿਹੜੇ, ਇਹ ਮੈਨੂੰ ਦੇਖਣਾ ਪਊਗਾ,
ਇਹ ਇਹ ਵੀ ਕੱਲਾ।
ਪਤਾ ਨਹੀਂ ਇਹ ਦੇਖੋ ਜੀ, ਇਹ ਤਾਂ ਮੈਨੂੰ ਦੇਖਣਾ ਪਊਗਾ ਵੀ ਇਹਦੇ ਨਾਲ ਦਾ ਹੋਰ ਹੈਗਾ ਕਿ ਨਹੀਂ ਹੈਗਾ। ਚਲੋ ਤੁਸੀਂ ਕਿਹੜਾ ਇੱਕ ਦੇਖੋ, ਫਿਰ ਮੈਂ ਬਾਅਦ ਚ ਲੱਭਦੀ ਰਹੂੰਗੀ। ਇਹ ਲਓ ਲਓ ਜੀ, ਇਹ ਵਾਲੀ ਹੈਗੀ ਸਲਵਾਰ ਤੇ ਇਹ ਵਾਲੀ ਹੈਗੀ ਸ਼ਰਟ। ਇਹ ਰਾਣੀ ਜਿਹਾ ਸ਼ੇਡ ਹੈ, ਮਜੰਟਾ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਠੀਕ ਹੈ।
ਹੂੰ।
ਕਾਫੀ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪੰਜਾਹ। ਲਓ ਜੀ, ਅਗਲਾ ਦੇਖੋ, ਇਹ ਵੀ ਏਕੇ ਟੈਕਸ ਦਾ ਹੀ ਸੂਟ ਹੈ। ਆ ਲਓ, ਬਲੈਕ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ। ਇਹ ਹੈਗੀ ਸ਼ਰਟ ਇਹਦੀ ਬਿਲਕੁਲ ਜ਼ੈਡ ਬਲੈਕ ਔਰ ਸਲਵਾਰ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਸਲਵਾਰ ਦਾ, ਬਹੁਤ ਹੀ ਪਿਆਰਾ, ਇੰਨਾ ਖਿੜਦਾ ਨਾ, ਇਸ ਤਰ੍ਹਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਨੇ।
ਹੂੰ। ਹੂੰ।
ਤੇ ਪ੍ਰਾਈਸ ਇਹਦੀ ਵੀ ਰਹੂਗੀ ਜੀ ਇੱਕ ਹਜ਼ਾਰ ਪੰਜਾਹ ਰੁਪਏ। ਇਹ ਆਪਣੇ ਕੋਲੇ ਦੋ ਸੂਟ ਹੈ ਤੇ ਇਹਦੇ ਨਾਲ ਦਾ ਹੀ ਤੁਹਾਨੂੰ ਹੋਰ ਦਿਖਾਉਣੀ ਹੈ ਪਹਿਲਾਂ ਮਸਟਰਡ ਕਲਰ। ਆ ਲਓ ਜੀ, ਇਹ ਹੈਗਾ ਮਸਟਰਡ ਕਲਰ, ਠੀਕ ਹੈ। ਆ ਲਓ ਲਓ ਜੀ, ਠੀਕ ਹੈ। ਤੇ ਪ੍ਰਾਈਸ ਇਹਦੀ ਵੀ ਇੱਕ ਹਜ਼ਾਰ ਪੰਜਾਹ। ਇੱਕ ਕਲਰ ਹੋਰ ਹੈ ਇਹਦੇ ਚ, ਮਸਟਰਡ ਕਲਰ ਸਿੰਗਲ ਸੂਟ ਹੈ, ਆਹ ਵਾਲਾ ਵੀ ਸਿੰਗਲ ਸੂਟ ਹੈ, ਵਿੱਚੋਂ ਪਹਿਲਾਂ ਨਿਕਲ ਗਈ ਜੀ। ਲਓ ਜੀ, ਇਹ ਵਾਈਨ ਸ਼ੇਡ, ਠੀਕ ਹੈ।
ਲਓ, ਇੱਕ ਹਜ਼ਾਰ ਪੰਜਾਹ। ਲਓ ਜੀ, ਅਗਲਾ ਦਿਖਾਉਣੀ ਆ। ਆ ਵੀ ਸਿੰਗਲ ਸੂਟ ਆ ਆਪਣੇ ਕੋਲੇ। ਇਹਦੇ ਨਾਲ ਦੇ ਪਹਿਲਾਂ ਬਹੁਤ ਸਾਰੇ ਥਾਨ ਗਏ ਨੇ ਰਸਟ ਕਲਰ ਦੇ ਵਿੱਚ। ਆ ਲਓ, ਇਹ ਹੈਗੀ ਸਲਵਾਰ ਨੈਗੇਟਿਵ ਪ੍ਰਿੰਟ ਦੀ ਨਾਲ, ਰਾਮ ਏਕੇ ਟੈਕਸ ਦੀ ਕੋਟਰਾਈਜ਼, ਇੱਕ ਹਜ਼ਾਰ ਪੰਜਾਹ। ਅਗਲਾ ਇਹਦੇ ਨਾਲ ਦਾ ਇਹ ਵਾਲਾ, ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ।
ਹੂੰ
ਇਹ ਥੋੜਾ ਜਿਹਾ ਪੈਟਰੋਲ ਬਲੂ ਜਿਹਾ ਕਲਰ ਹੈ।
ਹੂੰ
ਆ ਲਓ,
ਇਹ ਦੋ।
ਇਹ ਦੋ ਸੂਟ ਹੈ। ਠੀਕ ਹੈ ਜੀ, ਸੋਹਣਾ ਬਹੁਤ ਲੱਗਦਾ ਇਹ, ਖਿੜਮਾ ਖਿੜਮਾ ਜਿਹਾ ਪ੍ਰਿੰਟ ਹੈਗਾ, ਖਿੜਮਾ ਜਿਹਾ। ਆ ਲਓ, ਤੇ ਨੈਕਸਟ ਦੇਖੋ ਇਹ ਵਾਲਾ ਸੂਟ। ਆ ਲਓ ਜੀ, ਇਹ ਵੀ ਏਕੇ ਟੈਕਸ ਦੀ ਕੋਟਰਾਈਜ਼। ਠੀਕ ਹੈ ਜੀ, ਇਹ ਤੁਹਾਨੂੰ ਮਿਲੂਗੀ ਇੱਕ ਹਜ਼ਾਰ ਪੰਜਾਹ ਦੇ ਵਿੱਚ। ਅਗਲਾ ਦੇਖੋ, ਲਓ ਲਓ ਜੀ, ਬੜਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੀ, ਬਹੁਤ ਹੀ ਸੋਹਣਾ ਸੂਟ ਹੈ, ਮਿੱਠਾ ਮਿੱਠਾ ਜਿਹਾ ਰੰਗ ਹੈ। ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ, ਮਸਟਰਡ ਕਲਰ, ਬਹੁਤ ਸੋਹਣਾ ਸੂਟ।
ਹੂੰ
ਇਹ ਕਿਸੇ ਭੈਣ ਨੇ ਰਖਾ ਲਏ ਜੀ, ਮੁੜ ਕੇ ਪਤਾ ਜਿਹਾ ਨਹੀਂ ਹੈ ਹੁਣ, ਸਮਝ ਜੀ ਨਹੀਂ ਆਈ ਸਾਨੂੰ ਵੀ ਸਾਡਾ ਫੋਨ ਅਸੀਂ ਜਿਹੜਾ ਉਹ ਖਰਾਬ ਹੋ ਗਿਆ ਸੀ, ਬਦਲ ਗਿਆ, ਨੰਬਰ ਉੱਡ ਗਏ ਤੇ ਪਤਾ ਨਹੀਂ ਲੱਗਿਆ ਹੁਣ ਸਾਨੂੰ ਉਹਨਾਂ ਦਾ। ਇੱਕ ਹਜ਼ਾਰ ਪੰਜਾਹ। ਇਹ ਲਓ ਜੀ, ਆਹ ਦੇਖੋ, ਸਕਿਨ ਗੋਲਡਨ ਕਲਰ ਹੈ, ਸੋਹਣਾ ਜਿਹਾ ਕਲਰ ਹੈ। ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ, ਸਲਵਾਰ ਵੀ ਬਹੁਤ ਸੋਹਣੀ ਹੈ।
ਹੂੰ
ਠੀਕ ਹੈ, ਲਓ ਇੱਕ ਹਜ਼ਾਰ ਪੰਜਾਹ। ਅਗਲਾ ਦੇਖੋ, ਉਹ ਵੀ ਦੋ ਸੂਟ ਹੈ।
ਹਾਂ, ਉਹ ਵੀ ਦੋ ਆ।
ਆ ਲਓ ਜੀ, ਇਹ ਦੋ ਸੂਟ ਹੈ।
ਹੂੰ ਹਾਂ।
ਤੇ ਅਗਲਾ ਦੇਖੋ ਇਹ ਵਾਲਾ ਗ੍ਰੇ, ਇਹ ਵਾਲੀ ਸਲਵਾਰ ਬਹੁਤ ਸੋਹਣਾ ਗ੍ਰੇ ਹੈ, ਚਮਕਦਾ ਹੈ। ਇਹਦੀ ਵੀ ਪ੍ਰਾਈਸ ਇੱਕ ਹਜ਼ਾਰ ਪੰਜਾਹ। ਇੱਕ ਨਾ ਥਾਨ ਦੇ ਵਿੱਚ ਸਾਡੇ ਕੋਲ ਇੱਕ ਥਾਨ ਬਚਿਆ ਹੋਇਆ ਹੈ ਕੋਟਰਾਈਜ਼ ਦਾ, ਬਾਕੀ ਇਹਦੇ ਕਲਰ ਨਹੀਂ ਹੈਗੇ ਸਾਡੇ ਕੋਲ, ਹੁਣ ਖਤਮ ਹੋ ਗਏ। ਆ ਲਓ ਜੀ ਬੀਬੀ, ਨੇੜੇ ਜਿਹੇ ਕਰਕੇ ਦਿਖਾ ਦੇ ਹੁਣ ਇਹਨੂੰ, ਪ੍ਰਿੰਟ ਚੰਗੀ ਤਰ੍ਹਾਂ ਦਿਖੇ ਜੀ। ਪ੍ਰਿੰਟ ਨੋਟ ਕਰ ਲਓ ਤੇ ਕਲਰ ਦੂਰੋਂ ਦਿਖੂਗਾ।
ਚਲੋ, ਕਲਰ ਹੁਣ ਤੁਸੀਂ ਇਹਦਾ ਦੂਰੋਂ ਦੇਖਿਓ। ਆਹ ਇਹਦੇ ਨਾਲ ਸਲਵਾਰ ਹੈ, ਸਮਝ ਲਓ ਵੀ ਆਹ ਕਲਰ ਹੈ ਜਿਹੜਾ ਤੁਹਾਨੂੰ ਆਹ ਦਿਖ ਰਿਹਾ, ਠੀਕ ਹੈ।
ਹੂੰ।
ਛੋਟੀ ਛੋਟੀ ਬੂਟੀ ਹੈ ਸਲਵਾਰ ਦੇ ਵਿੱਚ ਆਹ, ਠੀਕ ਹੈ। ਇਹ ਵਾਲੀ ਬੂਟੀ ਮਿਲੂਗੀ ਔਰ ਚਮਕਦਾ ਹੈ ਕੱਪੜਾ ਪੂਰਾ।
ਪੂਰਾ ਚਮਕਦਾ।
ਹੂੰ ਤੇ ਪ੍ਰਾਈਸ ਇਹਦੀ ਵੀ ਇੱਕ ਹਜ਼ਾਰ ਪੰਜਾਹ ਹੀ ਰਹੂਗੀ। ਲਓ ਜੀ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।